ਮੈਂ ਤਾਂ ਸਮਝਦਾ ਸੀ ਕਿ ਸ਼ਾਇਦ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਹੈ ਉਹ ਵਿਸ਼ਵ ਵਿਆਪੀ ਸਿੱਖਾਂ ਤੇ ਲਾਗੂ ਹੁੰਦਾ ਹੈ ਪਰ ਕੱਲ ਪਤਾ ਲੱਗਿਆ ਮੈਨੂੰ ਕਿ ਨਹੀਂ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਕੇਵਲ ਅਕਾਲ ਤਖਤ ਸਾਹਿਬ ਦੇ ਦੇਚਾਰ ਦੁਆਰੀ ਗਏ ਉਹਦੇ ਅੰਦਰ ਹੀ ਹੁੰਦਾ ਤੇ ਉਹਦੇ ਅੰਦਰ ਹੀ ਖਤਮ ਹੋ ਜਾਂਦਾ ਹੈ ਤਕਰੀਬਨ ਦੁਨੀਆ ਭਰ ਵਿੱਚ ਵਸਦੇ ਸਿੱਖ ਜਿਹੜੇ ਨੇ ਉਹ ਇਸ ਜੀ ਅਕਾਲ ਤਖਤ ਸਾਹਿਬ ਵੱਲ ਦੇਖਦੇ ਨੇ ਅਕਾਲ ਤਖਤ ਸਾਹਿਬ ਕੋ ਕੋਈ ਫੈਸਲੇ ਵੱਲ ਦੇਖਦੇ ਨੇ ਔਰ ਕੱਲ ਸ਼੍ਰੋਮਣੀ ਗੁਰੂ ਦਰਬਾਰ ਪ੍ਰਬੰਧਕ ਕਮੇਟੀ ਵੱਲੋਂ ਦਾਸ ਦੇ ਕੋਲ ਵੀ ਆ ਕੇ ਗੱਲ ਕਹੀ ਗਈ ਤੇ ਤੁਹਾਡਾ ਤਾਂ ਜਿਹੜਾ ਕੋਈ ਨਾ ਹੋਇਆ ਜਾਂ ਹੋਇਆ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹ ਸ਼ੁਰੂ ਕਰ। ਕਿਸੇ ਨੂੰ ਵੀ ਚਾਹੇ ਉਹ ਸਰਦਾਰ ਸਾਹਿਬਾਨ ਨੇ ਚਾਹੇ ਦਰਬਾਰ ਸਾਹਿਬ ਦੇ ਸਿੰਘ ਸਾਹਿਬਾਨ ਨੇ ਚਾਹੇ ਕੋਈ ਵੀ ਛੋਟਾ ਵੱਡਾ ਕੋਈ ਮੁਲਾਜ਼ਮ ਹੈ ਉਹਨੂੰ ਲਾਉਣ ਦੇ ਤੇ ਲਾਉਣ ਦੇ ਜਿਹੜੇ ਅਧਿਕਾਰ ਖੇਤਰ ਹੈ ਇਹ 1925 ਦੇ ਅਕਤੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਵੰਤਰਾ ਕਮੇਟੀ ਹੈ ਉਹਨੂੰ ਹੁੰਦਾ ਹੈ ਸੁਪਰ ਜਾਨੀ ਹਾ ਇਸਿੰਗ ਤੇ ਕਾਫੀ ਮੁਤਕਸੀ ਕੀਤੀ ਜਾ ਰਹੀ ਹੈ ਠੀਕ ਹੈ ਦੇਖੋ ਇਹ ਸਾਰਾ ਜਿਹੜਾ ਪਹਿਲੂ ਹੈ ਨਾ ਇਹ ਬੜਾ ਦੁਖਦਾਈ ਪਹਿਲੂ ਹੈ ਐਸਾ ਨਹੀਂ ਸੀ ਹੋਣਾ ਚਾਹੀਦਾ ਜੋ ਹੋਇਆ ਤੇ ਬਹੁਤ ਸਹਿਜ ਸੰਜਮ ਸਾਨੂੰ ਸਾਰਿਆਂ ਨੂੰ ਇਸ ਮਾਮਲੇ ਤੇ ਰੱਖਣਾ ਚਾਹੀਦਾ ਹੈ ਐਜਪੀਸੀ ਪ੍ਰਧਾਨ ਨੇ ਇਸ ਨੂੰ ਕਿਵੇਂ ਦੇਖਦੇ ਦੇਖੋ ਐਜਪੀਸੀ ਪ੍ਰਧਾਨ ਬਹੁਤ ਵਧੀਆ ਵਰਸੇਕ ਨੇਕ ਚੰਗੇ ਦੇਖਵਾਲੇ ਦੇ ਦਾਕ ਔਰ ਗੁਰਸੇਕ ਸਭ ਕੀ ਯਤਨ ਹੈ। 타ਮੀ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਬੜਾ ਦੁਖਦਾਈ ਹੈ। ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ accounts ਤੇ ਇਸ ਲੋਕ ਕੰਮ ਤੇ ਜੋ ਪੋਸਟ ਪਾਈ ਗਈ ਸੀ ਯਾਨੀ ਹਰਪ੍ਰੀਤ ਸਿੰਘ ਦੇ ਹੱਥ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਉਸ ਜ਼ਿੰਮੇਵਾਰੀ ਨੂੰ ਖੂਲ ਦਿਆ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪ੍ਰਧਾਨਗੀ ਹੈ। ਉਹ ਉਸ ਦੀ ਹੀ ਫਾਇਦੇ ਨਾ ਪਰ ਮੈਂ ਕਹਿੰਦਾ ਕਿ ਜੇਕਰ ਉਹ ਨਾ ਚਾਹਤਾ ਹੈ ਇਹ ਵੀ ਨਾ ਚਾਹਤਾ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ ਕਾਨੀ ਸਾਹਿਬ ਨੂੰ ਤੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਹੋਇਆ ਜਿਹੜਾ ਸਿਫ਼ਾ ਉਹਨੂੰ ਵਾਪਸ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ ਪ੍ਰਧਾਨ ਦੀ ਜਿਹੜੀ ਸੇਵਾ ਜਿੰਦੇਵਾਰੀ ਹੈ ਉਹਨੂੰ ਸੰਭਾਲਣ ਔਰ ਜੋ ਡਿਊਟੀ ਜੋ ਉਹਨਾਂ ਦੀ ਜਿਹੜੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਲਾਈ ਗਈ ਹੈ ਸੱਤ ਮੈਂਬਰ ਦੀ ਕਮੇਟੀ ਬਣਾ ਕੇ ਉਹ ਵੀ ਆਪਣਾ ਨਿਰਧਾਰਿਤ ਪਰਸੰਗਿਆ ਹੋਇਆ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਸਕਦਾ ਹੈ ਸਿਆਸੀ ਹਲਤ ਵਿੱਚ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਧੰਸੌਣ ਨੇ ਅਸਤੀਫਾ ਦਿੱਤਾ ਇਹ ਕਿਸੇ ਦਬਾਅ ਹੇ ਹੋ ਸਕਦਾ ਹੈ ਕਿਉਂਕਿ ਤਿੰਨ ਚਾਰ ਮਹੀਨੇ ਤੋਂ ਕਾਫੀ ਹਰ ਤਰਫ ਤੋਂ ਇਹ ਪਰੇਸ਼ਾਨ ਚੱਲ ਰਿਹਾ ਸੀਗਾ ਤੇ ਹੋ ਸਕਦਾ ਹੈ ਕੋਈ ਦਬਾਅ ਹੋਵੇ ਸਿੰਘ ਸਾਹਿਬ ਜੀ ਸੱਤ ਮੈਂਬਰੀ ਕਮੇਟੀ ਨੇ ਭੱਤੀ ਦਾ ਐਲਾਨ ਕੀਤਾ ਹੈ ਪਰ ਉਹਨੂੰ ਚਿੱcke ਟੰਗ ਕੇ ਉਹ ਕਾਲੀਦਲਾ ਸਾਰੇ ਕਹਿ ਰਿਹਾ ਕਿ ਅਸੀਂ ਆਪਣਾ ਕੰਮ ਕਰੋ ਤੇ ਆਪਣਾ ਕਰਦੇ ਮੈਂ ਉਹ ਗੱਲ ਪਹਿਲਾਂ ਕੀਤੀ ਹੈ ਕਿ ਆਪਣਾ ਸਰਦਾਰ ਅਗਨੇ ਕੁਮਾਰ ਸਾਹਿਬ ਸ਼ਾਨ ਗੁਰੂ ਦਾ ਪ੍ਰਬੰਧਕ ਨੇ ਉਹ ਅਕਾਲ ਤਖਤ ਸਾਹਿਬ ਕੋ ਜਿਹੜੀ ਸੇਵਾ ਤਹਿਸੀਲ ਤੋਂ ਪੰਜ ਸਿੰਘ ਸਰਦਾਰਾਂ ਦੇ ਵੱਲੋਂ ਸੇਵਾ ਜਿਹੜੀ ਉਹਨਾਂ ਦੇ ਝੋਲੀ ਵਿੱਚ ਪਾਈ ਗਈ ਹੈ ਉਹ ਸਤ ਮੈਗਰੀ ਕਮੇਟੀ ਦੇ ਕਨਵੀਨਰ ਉਹਨਾਂ ਨੂੰ ਬਣਾਇਆ ਗਿਆ ਸੀਗਾ ਉਹ ਆਪਣਾ ਧਾਰਮਿਕ ਫਰਜ਼ ਸੰਭਧਿਆ ਹੋਇਆ ਉਹ ਜਿਹੜੀ ਸੇਵਾ ਹੈ ਉਹਨੂੰ ਸੰਭਾਲਣ ਔਰ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਅਗਲਾ ਕੰਮ ਜਿਹੜਾ ਉਹਨੂੰ ਸ਼ੁਰੂ ਕਰ ਟੜੇ ਸਿਫੇ ਦੀ ਵੀ ਕਾਫੀ ਚਲ ਚਾ ਗਿਆ ਜਲਦੀ ਨਹੀਂ ਇਹਦੇ ਬਾਰੇ ਕੀ ਕਹਿੰਦੇ ਆ ਤੇ ਜੋ ਗੁੱਸਾ ਬਹੁਤ ਹੁਕਮ ਦੇਦਾ ਕੋਈ ਕੋਮ ਬੜੀ ਦੁਬਿਧਾ ਤੇ ਗਈ ਹੈ ਕਿ ਆਏ ਲੀਨ ਸਿੰਘ ਸਾਹਿਬਾਂ ਦੇ ਉੱਤੇ ਕਈ ਨਾ ਕੋਈ ਗੱਲਾ ਕਰਦੇ ਜਾਂਦੇ ਆ ਤੁਹਾਨੂੰ ਨਹੀਂ ਲੱਗਦਾ ਕਿ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਅਸਤੀ ਬਣਾਉਣਾ ਚਾਹੀਦਾ ਮੈਂ ਤਾਂ ਮੈਂ ਦੇਖੋ ਬੈਸ ਕਾਲ ਤੇ ਬਾਰ-ਬਾਰ ਪਹਿਲਾਂ ਵੀ ਕਿਹਾ ਹੁੰਦਾ ਕਿ ਇਹ ਨਾ ਕਿ ਪਦਗੀ ਚਾਹ ਛੋਟੀ ਹੈ ਜਾਂ ਚ ਵੱਡੀ ਹੈ ਸਾਨੂੰ ਸਾਰਿਆਂ ਪਦਵੀਆਂ ਦਾ ਜਿਹੜਾ ਸਨਮਾਨ ਹੈ ਉਹਨੂੰ ਬਹਾਲ ਰੱਖਣਾ ਚਾਹੀਦਾ ਸਿੰਘ ਸਾਹਿਬ ਕਹੇ ਜਾ ਰਹੇ ਕੱਲ ਸੀ ਕੋਮ ਕਹਿ ਰਹੀ ਕਿ ਅਕਾਲ ਤਖਤ ਇੱਕ ਮਹਾਨ ਹੈ ਪਰ ਹੁਣ ਸ਼੍ਰੋਮਣੀ ਕਮੇਟੀ ਕਹਿੰਦੀ ਅਸੀਂ ਮਹਾਨ ਹੈ ਤੇ ਜੋ ਵੀ ਉਹ ਕਹੇ ਵੀ ਅਸੀਂ ਹੀ ਤਖਤਾਂ ਤੇ ਜਿਹੜੇ ਸਿੰਘ ਸੇਵਲ ਲਗਾ ਸਕਦੇ ਹਾਂ ਹਟਾ ਸਕਦੇ ਹਾਂ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਾਡੀ ਚੁਣੀ ਹੋਈ ਸੰਸਥਾ ਹੈ ਸੰਕਤ ਦੇ ਚੁਣੇ ਹੋਏ ਜਿਹੜੇ ਨੁਮਾਇਦੇ ਨੇ ਉਹ ਆ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਆਪੋ ਆਪਣੇ ਹੱਕਿਆਂ ਦੀ ਨੁਮਾਇੰਤੀ ਕਰਦੇ ਨੇ ਹਰ ਇੱਕ ਦਾ ਆਪੋ ਆਪਣਾ ਅਧਿਕਾਰ ਖੇਤਰ ਹੈ ਪਰ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਅੰਤਰਕਮੇਟੀ ਵੱਲੋਂ ਜੋ ਸਾਡੀ ਸਰਹੈ ਇੱਜ਼ਾਤ ਆ ਕੇ ਉਹਨਾਂ ਨੇ ਕਿਹਾ ਔਰ ਉਹਨਾਂ ਨੇ ਆਪਣੀ ਪਤ ਸਰਕਾਰ ਜਿਹੜਾ ਉਹ ਸੀਗ ਮੈਡੀ ਸੀਗਾ ਪ੍ਰੈਸ ਕਾਨਫਰੰਸ ਉਹਦੇ ਵਿੱਚ ਇਹ ਗੱਲ ਕਹੀ ਹੈ ਕਿ ਸਿੰਘ ਸਹਿਬਾਨ ਨੂੰ ਜਿਹੜੀ ਉਹ ਪੋਸਟ ਜਿਹੜੀ ਹੈ ਉਹ ਨਹੀਂ ਸਪਾਉਣੀ ਚਾਹੀਦੀ ਮੈਂ ਕੇਵਲ ਆਪਣੇ ਯਾਨੀ ਹਰ ਕਿਸੇ ਨੂੰ ਹੋਰਾਂ ਦੇ ਹੱਕ ਵਿੱਚ ਆਪਣੇ ਜੋ ਦਿਲ ਦੇ ਬਰਬਲੇ ਸੀ ਉਹ ਆਪਣੀ ਪੋਸਟ ਰਾਈਨ ਸਾਂਝੇ ਕੀਤੇ ਨੇ ਮੈਂ ਕੋਈ ਸ਼੍ਰੋਮਣ ਗੁਰ ਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਨਹੀਂ ਕੀਤਾ ਉਹ ਮੈਂ ਆਪਣੀ ਜਿਹੜਾ ਮੇਰਾ ਪਰਸਨਲ ਫੇਸਬੁੱਕ ਅਕਾਊਂਟ ਹੈ ਉਹ ਤੇ ਪੋਸਟ ਬਾਅਦ ਜਿਹੜਾ ਮੇਰਾ ਜੋ ਮਨ ਦਾ ਜਿਹੜਾ ਮੇਰੀ ਤਸ਼ਾ ਸੀ ਮੈਂ ਉਹ ਬਰਨਨ ਕੀਤੀ ਹੈ ਸਿੰਘ ਸਾਹਿਬ ਨਾਲ ਕੱਲ ਇੱਕ ਜੈਕਟਿਵ ਨੇ ਜਿੱਥੇ ਦਾਦਾ ਤੇ ਉਂਗਲ ਚੁੱਕੀ ਤੈਨੂੰ ਕਿੱਸਾ ਦੇ ਦਿਓ ਕਹਿ ਰਹੇ ਕਿ ਸਾਡੇ ਮਲਾਜ਼ਮ ਹੈ ਅਸੀਂ ਇਹ ਕਰਾਂਗੇ ਉੱਤਰਾਵਾਂਗੇ ਅਸੀਂ ਹਟਾਸ ਦੇ ਸੀ ਲਗਾ ਸਕਦੇ ਦੇਖੋ ਮੈਂ ਬੇਨਤੀ ਕਰਾ ਕਿ तकरीबन ਦੁਨੀਆ ਭਰ ਵਿੱਚ ਵਾਸਤੇ ਸਿੱਖ ਜਿਹੜੇ ਨੇ ਉਹ ਅਸਿਰੇ ਅਕਾਲ ਤਖਸਾ ਵਲ ਦੇਖਦੇ ਨੇ ਅਕਾਲ ਤਖਸਾ ਕੋ ਕੋਈ ਫੈਸਲੇ ਵਲ ਦੇਖਦੇ ਨੇ ਔਰ ਕੱਲ ਸ਼੍ਰੋਮ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਦਾਸ ਦੇ ਕੋਲ ਵੀ ਆ ਕੇ ਗੱਲ ਪਈ ਗਈ ਤੇ ਤੁਹਾਡਾ ਦਾਅਵਾ ਕਿ ਜਿਹੜਾ ਹੋਇਆ ਨਾ ਹੋਇਆ ਔਰ ਮੈਂ ਤਾਂ ਸਾਂਦਾ ਸੀ ਕਿ ਸ਼ਾਇਦ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਹੈ ਉਹ ਵਿਸ਼ਵਵਿਆਪੀ ਸਿੱਖਾਂ ਤੇ ਲਾਗੂ ਹੁੰਦਾ ਹੈ ਪਰ ਕੱਲ ਪਤਾ ਲੱਗਾ ਮੈਨੂੰ ਕਿ ਨਹੀਂ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਕੇਵਲ ਅਕਾਲ ਤਖਤ ਸਾਹਿਬ ਦੇ ਦੇ ਵਿਚਾਰ ਦੁਆਰੀ ਹੈ ਉਹਦੇ ਅੰਦਰ ਹੀ ਹੁੰਦਾ ਤੇ ਉਹਦੇ ਅੰਦਰ ਹੀ ਖਤਮ ਹੋ ਜਾਂਦਾ ਔਰ ਇਹ ਜਿਹੜਾ ਕਾਲ ਸੁਨੇਹਾ ਸੀਗਾ ਇਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮ ਇੱਥੇ ਸਭ ਲੱਗਦਾ ਨਹੀਂ ਕਿ 2 ਦਸੰਬਰ ਤੋਂ ਬਾਅਦ ਜਿਹੜਾ ਇਹ ਸਾਰਾ ਕੁਝ ਡਰਾਮਾ ਹੈ ਇਹ ਕੋ ਪਰਿਵਾਰ ਨੂੰ ਬਚਾਉਣ ਲਈ ਕੀਤਾ ਜਾ ਰਿਹਾ ਹੈ ਦੇਖੋ ਮੈਂ ਕਹਿੰਦਾ ਕਿ ਸ਼੍ਰੋਮਣੀ ਕਾਨੀਦਨ ਸਾਡੀ ਕੇਤਰੀ ਪਾਰਟੀ ਹੈ ਪੰਜਾਬ ਦੇ ਹੱਤਾਂ ਦੀ ਗੱਲ ਕਰਨ ਵਾਲੀ ਪਾਰਟੀ ਹੈ ਸਿੱਖਾਂ ਦੇ ਹੱਤਾਂ ਦੀ ਗੱਲ ਕਰਨ ਵਾਲੀ ਪਾਰਟੀ ਹੈ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਸਾਡੀ ਇਤਾਂ ਦੀ ਸੰਸਥਾ ਹੈ ਔਰ ਅਸੀਂ ਹਿੱਦਾਂ ਦੇ ਸਿਰਾਂ ਤੇ ਜਿਵੇਂ ਕੱਲ ਪਰਸੋਂ ਕੱਲ 21 ਫਰਵਰੀ ਨੂੰ ਨਰਕਾਣਾ ਸਾਹਿਬ ਦਾ ਸਾਕਾ ਵਾਪਰਿਆ ਸੀ ਔਰ ਨਰਕਾਣਾ ਸਾਹਿਬ ਦੇ ਸ਼ਹੀਦਾਂ ਦੀ ਸਿੱਖਾ ਦੇ ਚਾਨਣ ਵਿੱਚ ਬਹਿ ਕੇ ਜਿਹੜੇ ਸ਼੍ਰੋਮਣੀ ਕਮੇਟੀ ਦਾ ਵਧਾਨ ਹੈ ਹੋ ਲਿਖਿਆ ਗਿਆ ਸੀ ਔਰ ਸਾਨੂੰ ਇਸ ਸੰਸਥਾ ਨੂੰ ਹਰ ਕੀਮਤ ਤੇ ਬਚਾ ਕੇ ਰੱਖਣਾ ਚਾਹੀਦਾ ਹੈ ਇਹਦੇ ਨਾਮ ਵਿੱਚ ਕਿਸੇ ਪ੍ਰਕਾਰ ਦੀ ਕੋ ਕਮੇਲੀ ਆਉਣੀ ਚਾਹੀਦੀ ਸਿੰਘ ਸਰ ਜੀਸੁਰਾ ਸਿੰਘ ਸਾਹਬ ਤੇ ਜਿੱਥੇ ਦਾਦਾ ਤੇ ਲੋਕ ਲਗਾਤਾਰ ਗੱਲ ਕਰ ਰਹੇ ਆ ਸਿੱਖੋਂ ਕਾਫੀ ਦੁਖਦਾਈ ਤੇ ਹੈ ਕਿ ਉਹਨਾਂ ਨੇ ਮਾਨਸਿਕ ਮਾਨ ਦੀ ਗੱਲ ਕੀ ਆਏ ਕਿਹੋ ਕਿਸਾ ਦੇ ਦੇ ਤੇ ਕੀ ਸੰਦੇਹੀ ਦੀ ਨਿਕਲ ਫਿਰ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਹਰ ਪਦਵੀ ਦਾ ਹਰ ਬੰਦੇ ਦਾ ਹਰ ਬੈਕ ਨਿਵੇਂ ਕਿਤੇ ਵੀ ਕੋਈ ਛੋਟਾ ਵੱਡਾ ਕੋਈ ਕੰਮ ਕਰਦਾ ਤੁਸੀਂ ਹਲਾ ਕਰਦਾ ਹਰ ਬੰਦਾ ਆਪ ਕੋ ਆਪਣਾ ਜਿਹੜਾ ਸਨਮਾਨ ਹੈ ਉਹ ਭਾਵਦਾ ਹੈ ਔਰ ਉਹਦਾ ਇਹ ਹੱਕ ਹੈ ਕਿ ਮੈਨੂੰ ਸਨਮਾਨ ਮਿਲਣਾ ਚਾਹੀਦਾ ਹੈ ਔਰ ਹਰ ਪਰ ਵੀ ਦਾ ਸਨਮਾਨ ਕਰਨਾ ਸਾਡਾ ਸਭ ਦਾ ਇੱਕ ਇੱਕ ਹੱਕ ਹੈ ਕੱਲ ਪਰ ਇੱਕ ਕਾਟੂ ਹੋਇਆ ਸੀ ਇਥੇ ਇਹ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਹੈ ਉਹ ਸੰਗਤ ਰਾਹੀ ਹੋਣੀ ਚਾਹੀਦੀ ਹੈ ਤੇ ਦੇਖੋ ਇਹ ਵਿਧਾਨ ਬਣਿਆ ਹੋਇਆ ਹੈ ਇਹ ਆਪ ਐਵੇਂ ਨਹੀਂ ਕਰ ਸਕਦੇ ਕਿਉਂਕਿ ਇੱਕ ਵਿਧਾਨ ਹੈ 1925 ਦਾ ਐਕਟ ਬਣਿਆ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜਿਹੜੀ ਹੈ ਉਹ ਉਹਦੇ ਹਾਰਤੇ ਹੁੰਦੀ ਹੈ